ਹਾਂਜੀ, ਅੱਗੇ ਗੁਰਸਿੱਖ ਸੁਖਵੰਤ ਸਿੰਘ ਜੀ।
ਹਾਂਜੀ ਹਾਂਜੀ।
ਹਾਂਜੀ, ਪੜੋ ਜੀ ਹਰਬਾਣੀ ਤੁਸੀਂ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਆ ਸੰਗਤ ਜੀ, ਇਹ ਲਿਖਤ ਪੰਦਰਾਂ ਪੋਹ ਵੀਹ ਸੌ ਇੱਕੀ ਬਿਕਰਮੀ ਪਿੰਡ ਚੇਬੇ ਜ਼ਿਲ੍ਹਾ ਗੁਰਦਾਸਪੁਰ ਉਜਾਗਰ ਸਿੰਘ ਦੇ ਗ੍ਰਹਿ। ਇਹ ਲਿਖਤ ਉਸ ਪਠਿਆਲੇ ਬਾਰੇ ਆ ਜਿਹਨੇ ਗੁਰੂ ਅਰਜਨ ਦੇਵ ਜੀ ਨੂੰ ਜਦੋਂ ਤੱਤੀ ਲੋਅ ਤੇ ਬਿਠਾਇਆ ਗਿਆ ਤਾਂ ਜੋ ਵਿੱਚ ਅੱਗ ਜਾਂ ਛਮਕਾ ਵਿੱਚ ਸੁੱਟਦਾ ਸੀ, ਇਹ ਉਹ ਪਠਿਆਲਾ ਸੀ। ਬੜੀ ਪਿਆਰੀ ਲਿਖਤ ਹੈ ਜੀ। ਸੰਗਤ ਜੀ, ਜਰਾ ਪ੍ਰੇਮ ਨਾਲ ਸੁਣਨੀ। ਪੂਰਬ ਲਹਿਣਾ ਵੇਖ ਪੰਛੀ, ਪਸ਼ਚਾਤਾਪ ਦੇ ਗਵਾਈਆ। ਪਰਮ ਪੁਰਖ ਪਤ ਪਰਮੇਸ਼ਰ, ਉਹ ਕਹਾਣੀ ਲੱਗੇ ਅੱਛੀ, ਜੋ ਮਿਲ ਕੇ ਭਗਤਾਂ ਨਾਲ ਬਣਾਈਆ। ਜਿਸ ਦੀ ਸਾਰ ਕਿਸੇ ਨਾ ਦਸੀ, ਸ਼ਸਤਰ ਸਿਮਰਤ ਵੇਦ ਪੁਰਾਨ ਨਾ ਕੋਇ ਜਣਾਈਆ। ਸੁਣ ਹਾਲ ਅਹਿਵਾਲ ਜੋ ਵੇਖਿਆ ਅੱਖੀਂ, ਆਖਰ ਪੜਦਾ ਲਾਈਆ। ਜਿਸ ਵੇਲੇ ਤੇਰੀ ਧਾਰ ਕ੍ਰਿਸ਼ਨ ਚਰਨ ਢੱਠੀ, ਬਦਕ ਫੜ ਕੇ ਲਿਆ ਉਠਾਈਆ। ਇਹ ਕ੍ਰਿਸ਼ਨ ਦੇ ਵੇਲੇ ਵੀ ਸੀ ਜਦੋਂ ਬਦਕ ਦਾ ਸਾਥੀ ਸੀ। ਉਸ ਵੇਲੇ ਤੇਰੀ ਅੱਖ ਵੇਖੀ ਇੱਕ ਸੋਹਣੀ ਸੱਜੀ, ਨੈਣਾ ਨੀਰ ਵਹਾਈਆ। ਭਗਵਨ ਜਿਨ੍ਹਾਂ ਦੀ ਪ੍ਰੀਤ ਤੇਰੇ ਨਾਲ ਲੱਗੀ, ਉਹਨਾਂ ਦੇ ਨਾਲ ਮੈਨੂੰ ਦੇਣਾ ਮਿਲਾਈਆ। ਤੂੰ ਆਦ ਜੁਗਾਦੀ ਭਗਤ ਸੁਹੇਲਾ ਜੱਦੀ, ਪੁਸ਼ਤ ਪਨਾਹ ਦੇਣੀ ਸ਼ਰਨਾਈਆ। ਕ੍ਰਿਸ਼ਨ ਉਸ ਵੇਲੇ ਮਾਰ ਚਪੇੜ ਕਿਆ ਗੱਲ ਖੱਬੀ, ਧੁਰ ਦੀ ਧਾਰ ਜਣਾਈਆ। ਜਿਸ ਵੇਲੇ ਪੰਚਮ ਨਾਨਕ ਜੋਤ ਜਗੀ, ਅਰਜਨ ਰੂਪ ਵਟਾਈਆ। ਤੈਨੂੰ ਤਪਾਉਣੀ ਪੈਣੀ ਭੱਠੀ, ਬਣ ਪਠਿਆਰਾ ਸੇਵਕ ਮਾਈਆ। ਉਸ ਵੇਲੋਂ ਉਸ ਵੇਲੇ ਅੰਦਰੋਂ ਆਪਣੀ ਉਸ ਵੇਲੇ ਅੰਦਰੋਂ ਆਪਣੀ ਆਵਾਜ਼ ਦਸੀ, ਹੌਕਿਆਂ ਨਾਲ ਸੁਣਾਈਆ।
ਮੇਰੀ ਮਾਰੀ ਗਈ ਮੱਤੀ, ਤੇਰੀ ਸਾਰ ਕੋਇ ਨਾ ਆਈਆ। ਚਰਨ ਧਿਆਨ ਕਰਕੇ ਹੱਥ ਲੋਹ ਉੱਤੇ ਰੱਖੀਂ, ਆਪਣਾ ਮਾਣ ਵਧਾਈਆ। ਜਦ ਵੇਖੇ ਤਾਂ ਦਿਸੇ ਠੰਡੀ, ਅਗਨੀ ਅੱਗ ਨਾ ਕੋਈ ਰਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਤੇਰਾ ਲੈਣਾ ਵੇਖ ਵਖਾਈਆ। ਪੰਛੀ ਕਹੇ ਮੈਨੂੰ ਰਹੇ ਨਾ ਪਛਤਾਪ, ਜਨਮ ਵਿਛੋੜਾ ਨਜ਼ਰ ਕੋਇ ਨਾ ਆਈਆ। ਮੇਰਾ ਅੰਦਰੋਂ ਬਾਹਰੋਂ ਖੋਲਣਾ ਤਾਕ, ਨਿਤ ਤੇਰਾ ਦਰਸ਼ਨ ਪਾਈਆ। ਕ੍ਰਿਸ਼ਨ ਕਿਆ ਉਹ ਮੇਰਾ ਸਭ ਤੋਂ ਵੱਡਾ ਬਾਪ, ਜਿਸ ਨੇ ਕੋਟਨ ਕ੍ਰਿਸ਼ਨ ਕਾਨ ਰਾਮ ਦਿੱਤੇ ਬਣਾਈਆ। ਜੋ ਨਿਰਗੁਣ ਸਰਗੁਣ ਹੋਵੇ ਸਾਖਿਆਤ, ਲੋਕ ਮਾਤ ਵੇਸ ਵਟਾਈਆ। ਕਲਯੁਗ ਅੰਤਮ ਤੇਰਾ ਵੱਡਾ ਬਣਨਾ ਸਾਥ, ਬੰਸਰ ਬੰਸ ਦੇ ਸੁਹਾਈਆ। ਪਠਿਆਲੇ ਤੇਰੀ ਝੋਲੀ ਪਾਏ ਦਾਤ, ਅਰਜਨ ਗੁਰੂ ਦੇ ਗਵਾਈਆ। ਜਿਨ੍ਹਾਂ ਦਾ ਬਦਕ ਨਾਲ ਸਾਥ, ਸ਼ੁਕਰ ਯਾਰ ਨਾਲ ਮਲਾਈਆ। ਜਿਹੜੀ ਮੀਨ ਚਰਨ ਕਮਲ ਸ਼ੋਹੀ ਮਾਰ ਝਾਤ, ਉਸ ਮਿਲੇ ਵਡਿਆਈਆ। ਜਿਸ ਨੇ ਧੁਰ ਦਾ ਮੰਗਿਆ ਸਾਥ, ਉਸ ਨੂੰ ਕੰਧਿਆਂ ਉੱਤੇ ਉਠਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਤੇਰਾ ਲੇਖਾ ਦੇ ਮੁਕਾਈਆ। ਵੇਖੋ ਲੇਖਾ ਮੁਕਦਾ ਮਾਤ, ਸੋ ਸਤਿਗੁਰ ਆਪ ਮੁਕਾਈਆ। ਬਿਨਾ ਸੱਦਿਆਂ ਪੁੱਛਿਆਂ ਘਰ ਪੁੱਛਣ ਆਇਆ ਬਾਤ, ਵਾਰਤਾ ਪਿਛਲੀ ਯਾਦ ਕਰਾਈਆ। ਰਵਿਦਾਸ ਦੇ ਨਾਲ ਫੜੀ ਕਲਮ ਦਵਾਤ, ਲੇਖਾ ਲਿਖਤ ਵਿੱਚ ਗਵਾਈਆ। ਪਾਰ ਕੰਢੇ ਪ੍ਰਭ ਨੇ ਮਾਰੀ ਆਪ ਝਾਤ, ਸਾਰੇ ਸੰਗੀ ਸਾਥੀ ਲਏ ਬੁਲਾਈਆ। ਇਕੱਠੇ ਕਰਕੇ ਬਖਸ਼ ਦੇਵੇ ਨਾ ਜਾਤ, ਜਨਮ ਮਰਨ ਦਾ ਗੇੜ ਰਹੇ ਨਾ ਰਾਈਆ। ਲੇਖ ਜਨਮ ਮਰਨ ਦਾ ਲੇਖਾ ਰਹੇ ਨਾ ਰਾਈਆ।
ਰੂਹ ਬੁੱਤ ਦੋਵੇਂ ਕਰਕੇ ਪਾਕ, ਸਾਫ ਸੁਥਰੇ ਦੇ ਵਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸਦ ਦੇਵਣਹਾਰ ਵਡਿਆਈਆ। ਅਰਜਨ ਕਿਹਾ ਪਠਿਆਲੇ ਰੱਖੀ ਚੇਤਾ, ਚੇਤਨ ਸੁਰਤੀ ਨਾਲ ਮਿਲਾਈਆ। ਜਿਹੜਾ ਸ਼ਾਹ ਸੁਲਤਾਨਾਂ ਨਾਲੋਂ ਗਰੀਬਾਂ ਨੂੰ ਪਾਰ ਉਤਾਰੇ ਅਗੇਤਾ, ਅਗਲਾ ਲੇਖਾ ਆਪ ਜਣਾਈਆ। ਭਗਤ ਆਧਾਰ ਨੂੰ ਸੇ ਆਪਣਾ ਲੈਣਾ ਠੇਕਾ, ਦੂਜੇ ਹੱਥ ਨਾ ਕਿਸੇ ਫੜਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਿਰ ਤੇਰੇ ਹੱਥ ਰਖਾਈਆ। ਪੁਠਿਆਰੇ ਕਿਹਾ ਮੈਂ ਕੀਤਾ ਕੁਕਰਮ, ਨਿਕਰਮੀ ਤੇਰੀ ਸਾਰ ਨਾ ਆਈਆ। ਇਹ ਨਹੀਂ ਸੀ ਮੇਰਾ ਧਰਮ, ਅਧਰਮੀਆਂ ਦਾ ਹੁਕਮ ਮੰਨ ਕੇ ਬੈਠਾ ਸੀਸ ਝੁਕਾਈਆ। ਜੇ ਬਖਸ਼ੇ ਤੇ ਸਾਚੀ ਸ਼ਰਨ, ਸ਼ਰਨੰਗਤ ਏਕ ਦਰਸਾਈਆ। ਜਿਸ ਮੰਦਰ ਅੰਦਰ ਤੇਰੇ ਭਗਤ ਸਹੇਲੇ ਵੜਨ, ਉਸ ਦਾ ਦਰ ਦੇਣਾ ਖੁਲਾਈਆ। ਚੰਗਾ ਹੁੰਦਾ ਜਾਂ ਤੇਰੇ ਪਿੱਛੇ ਮੈਨੂੰ ਮਿਲਦਾ ਇਹ ਸੜਨ, ਤਨ ਮਾਟੀ ਖਾਕੀ ਤੇਰੀ ਭੇਟ ਚੜਾਈਆ। ਇਸ ਜੀਵਨ ਨਾਲੋਂ ਚੰਗਾ ਮਰਨ, ਜਿਸ ਦੇ ਮਿਲਿਆ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਲੇਖਾ ਲੇਖੇ ਦੇ ਲਗਾਈਆ। ਸਾਹਿਬ ਸਤਿਗੁਰ ਕਿਹਾ ਗੁਰ ਅਰਜਨ ਸ਼ਬਦ ਸੰਦੇਸ਼ਾ ਇੱਕ ਸੁਣਾਈਆ। ਹਰ ਕਾ ਭਾਣਾ ਕੋਈ ਨਾ ਆਏ ਵਰਜਣ, ਨਾ ਕੋਈ ਮੇਟੇ ਮੇਟ ਮਟਾਈਆ। ਤੇਰਾ ਲੇਖਾ ਮੁੱਕਣਾ ਇਕੱਠਿਆਂ ਹੋ ਕੇ ਬਾਰਾਂ ਵਾਲੀ ਦਰਜਣ, ਦਰਜਾ ਬਦਰਜਾ ਸਾਰੇ ਜੋੜ ਜੜਾਈਆ। ਤੇਰਾ ਸਹਾਈ ਯੋਧਾ ਸੂਰਬੀਰ ਵਡ ਮਰਦਨ, ਮਰਦ ਮਰਦਾਨਾ ਏਕੇ ਖਵਾਈਆ। ਰਾਵੀ ਦਾ ਘਾਟ ਲੰਘ ਕੇ ਸਰਦਲ, ਦਰ ਦਵਾਰ ਤੇਰੇ ਫੇਰਾ ਪਾਈਆ। ਉਹ ਖੇਲ ਕਰੇ ਫਰਦਨ ਫਰਦਨ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰੇ ਕਿਟਕਾਈਆ। ਪਠਿਆਲਾ ਕਹੇ ਮੈਂ ਕੀ ਸਮਝਾਂ, ਬੁੱਧ ਮਤ ਰਹੀ ਨਾ ਰਾਈਆ। ਪਰਮ ਪੁਰਖ ਤੇਰੀਆਂ ਕਿਹੜੀਆਂ ਰਮਜਾਂ, ਜੋ ਇਸ਼ਾਰਿਆਂ ਨਾਲ ਜਣਾਈਆ। ਮੈਂ ਤੇਰੇ ਥੱਲੇ ਡਾਹੁੰਦਾ ਰਿਹਾ ਨਿੱਕੀਆਂ ਨਿੱਕੀਆਂ ਸ਼ਮਕਾਂ, ਜੋ ਸਾਢੇ ਤਿੰਨ ਹੱਥ ਲੱਕੜੀ ਨਾਲ ਮਿਲਾਈਆ। ਤੂੰ ਲਾਉਂਦਾ ਰਿਓ ਹੌਲੀ ਹੌਲੀ ਆਪਣੀਆਂ ਤਨਕਾਂ, ਬਿਨ ਤੰਦੀ ਤੰਦ ਸਤਾਰ ਵਜਾਈਆ।
ਤੂੰ ਭਵਾਉਂਦਾ ਰਿਓ ਮੇਰੇ ਮਨ ਕਾ ਮਣਕਾ, ਮਿਹਰਬਾਨ ਦਇਆ ਕਮਾਈਆ। ਮੈਂ ਮੰਗਦਾ ਰਿਹਾ ਹੋ ਕੇ ਮੰਗਤਾ, ਤੇਰੇ ਦਰ ਤੇ ਅਰਜ਼ ਸੁਣਾਈਆ। ਮੈਨੂੰ ਮੇਲਾ ਹੋ ਜਾਏ ਭਗਤਾਂ ਸੰਗ ਦਾ, ਗੁਰਮੁਖਾਂ ਨਾਲ ਵਡਿਆਈਆ। ਫੇਰ ਜਾਣਾ ਸਤਿਗੁਰ ਚੋਲਾ ਰੰਗ ਦਾ, ਦੁਰਮਤ ਮੈਲ ਧਵਾਈਆ। ਜੇ ਨਜ਼ਾਰਾ ਬਖਸ਼ੇ ਆਪਣੀ ਸੇਜ ਪਲੰਗ ਦਾ, ਸਾਚੇ ਤਖਤ ਬਹਾਈਆ। ਇਸ ਤੋਂ ਚੰਗਾ ਵੇਲਾ ਨਹੀਂ ਸੋਹਣੀ ਠੰਡ ਦਾ, ਜੋ ਅਗਨੀ ਤਤ ਬੁਝਾਈਆ। ਲੇਖਾ ਚੁੱਕ ਜਾਏ ਕੂੜੀ ਸ੍ਰਿਸ਼ਟੀ ਵਰਭੰਡ ਦਾ, ਬ੍ਰਹਮੰਡ ਚਰਨਾਂ ਹੇਠ ਦਬਾਈਆ। ਮੈਂ ਉਹ ਦਰ ਵੇਖਾਂ ਜਿੱਥੇ ਵਿਸ਼ਨ ਬ੍ਰਹਮਾ ਸ਼ਿਵ ਦਰ ਖਲੋਤਾ ਮੰਗਦਾ, ਨਿਉ ਨਿਉ ਸੀਸ ਨਿਵਾਈਆ। ਗੁਰ ਅਵਤਾਰ ਪੀਰ ਪੈਗੰਬਰ ਢੋਲਾ ਗਾਵੇ ਤੇਰੇ ਛੰਦ ਦਾ, ਧੁਰ ਦਾ ਰਾਗ ਇਲਾਹੀਆ। ਮੈਂ ਉਸ ਦਵਾਰੇ ਉਸ ਮੰਜ਼ਿਲ ਉਸ ਮਕਾਮ ਜਾਵਾਂ ਲੰਘਦਾ, ਜਿੱਥੇ ਹਾਜ਼ਰ ਹਜੂਰ ਜ਼ਾਹਰ ਜ਼ਹੂਰ, ਨਿਰਗੁਣ ਦਾਤਾ ਪੁਰਖ ਵਿਧਾਤਾ ਬੈਠਾ ਆਸਣ ਲਾਈਆ। ਲੇਖਾ ਰਹਿ ਨਾ ਜਾਏ ਕਿਸੇ ਮਹਾਣੇ ਵੰਝਦਾ, ਕੇਵਟ ਖੇਟਾ ਇੱਕੋ ਨਜ਼ਰੀ ਆਈਆ। ਸੁਖ ਮਾਣਾ ਉਸ ਆਨੰਦ ਦਾ, ਜੋ ਗੋਬਿੰਦ ਗਿਆ ਸਮਝਾਈਆ। ਪਹਿਲੋਂ ਦਰਸ਼ਨ ਕਰਕੇ ਗੁਜਰੀ ਚੰਦ ਦਾ, ਫਿਰ ਤੇਰੇ ਵਿੱਚ ਸਮਾਈਆ। ਝਗੜਾ ਚੁੱਕ ਜਾਏ ਜੀਓ ਪਿੰਡ ਇੰਡ ਬ੍ਰਹਮੰਡ ਖੰਡ ਦਾ, ਸਗਲੀ ਚਿੰਤ ਗਵਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸੱਦ ਦੇਣੀ ਮਾਣ ਵਡਿਆਈਆ। ਪਠਿਆਲੇ ਤੂੰ ਤਾਈ ਭੱਠੀ ਅਗਨੀ ਭੇਟ ਚੜਾਈਆ। ਗਹਿਰ ਗੰਭੀਰ ਤੇਰੀ ਆਤਮ ਕਰੇ ਠੰਡੀ, ਉੱਪਰ ਫੂਲਾਂ ਹਾਰ ਵਿਛਾਈਆ। ਸਤਿਗੁਰ ਸੇਜ ਸੁਹਾਵਣੀ ਸਭ ਤੋਂ ਚੰਗੀ, ਜਿਸ ਨੂੰ ਪੀਰ ਪੈਗੰਬਰ ਖੋਜਣ ਥਾਂ ਥਾਈਆਂ। ਇਹ ਸ਼ਾਹਾਂ ਦਿਆਂ ਤਖਤਾਂ ਨਾਲੋਂ ਤੇਰੀ ਮੰਜੀ ਚੰਗੀ, ਜਿੱਥੇ ਮਜਲਿਸ ਲੱਗੀ ਬੇਪਰਵਾਹੀਆ। ਤੇਰੀ ਜਨਮ ਜਨਮ ਦੀ ਵਰਨ ਵਰਨ ਦੀ ਬਰਨ ਬਰਨ ਦੀ ਕੱਟ ਕੇ ਤੰਗੀ, ਸ਼ਰਨ ਇੱਕੋ ਇੱਕ ਦਰਸਾਈਆ। ਉਹ ਤੱਕ ਲੈ ਆਪਣੇ ਪਿਛਲੇ ਸੰਗੀ, ਜੋ ਦੂਰ ਦਰਾਡੇ ਫੜ ਕੇ ਤੇਰੇ ਨਾਲ ਮਲਾਈਆ। ਸ਼ਬਦ ਭਾਜੀ ਦੇ ਕੇ ਗੰਢੀ, ਘਰੋਂ ਘਰੀ ਲੈ ਉਠਾਈਆ।
ਰਾਵੀਓਂ ਪਾਰ ਤੇਰੀ ਵੇਖ ਕੇ ਸੋਹਣੀ ਡੰਡੀ, ਡੰਡੌਤ ਕਰਦਾ ਆਇਆ ਧੁਰ ਦਾ ਮਾਹੀਆ। ਬੇਸ਼ੱਕ ਤੇਰੇ ਵਾਲਾਂ ਵਿੱਚ ਕਿਸੇ ਨਹੀਂ ਵਾਹੀ ਕੰਘੀ, ਸਤਿਗੁਰ ਪੂਰਾ ਦੁਰਮਤ ਮੈਲ ਅੰਦਰੋਂ ਦੇ ਧਵਾਈਆ। ਝਗੜਾ ਕਰੇ ਨਾ ਤੇਰਾ ਮਨ ਫਰੰਗੀ, ਸਾਢੇ ਤਿੰਨ ਹੱਥ ਚੱਲੇ ਨਾ ਕੋਈ ਵਡਿਆਈਆ। ਕੂੜੀ ਕਿਰਿਆ ਕੱਢ ਕੇ ਵਾਸਨਾ ਗੰਦੀ, ਸੱਚ ਸਮਗਰੀ ਵਿੱਚ ਰਖਾਈਆ। ਜੋਤੀ ਜੋ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਦੇਵਨ ਹਾਰ ਆਪ ਸ਼ਰਨਾਈਆ। ਭੱਠੀ ਤੋਂ ਮਿਲਿਆ ਸਿੰਘਾਸਣ, ਵੇਖੋ ਖੇਲ ਬੇਪਰਵਾਈਆ। ਭਗਤਾਂ ਨਾਲ ਬਣਿਆ ਸਾਥਣ, ਸੋਹਣਾ ਸੰਗ ਜੜਾਈਆ। ਜੈ ਜੈ ਜੈਕਾਰ ਬ੍ਰਹਮੰਡ ਖੰਡ ਪੁਰੀ ਲੋ ਆਕਾਸ਼ ਆਖਣ, ਗਣ ਗੰਧਰਵ ਦੇਵਤ ਸੁਰ ਢੋਲੇ ਜਸ ਰਹੇ ਗਾਈਆ। ਜਿਨ੍ਹਾਂ ਦਾ ਲੈਣਾ ਦੇਣਾ ਹਰ ਕਰਤਾ ਆਪ ਆਇਆ ਵਾਚਣ, ਪੂਰਬ ਪੜਦਾ ਫੋਲ ਫਲਾਈਆ। ਜੋਤੀ ਜੋ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਇਹ ਹਰ ਸੰਗਤ ਜੀ ਟਾਈਮ ਹੈਗਾ ਕਿ ਕਿਸੇ ਨੇ ਪੜ੍ਹਨਾ ਹੋਰ?
ਨਹੀਂ ਜੀ, ਤੁਸੀਂ ਨਾ ਨੌ ਬਾਈ ਤੇ ਜਕਾਰੇ ਲਾ ਦਿਓ ਜੀ।
ਨੌ ਬਾਈ ਤੇ ਠੀਕ ਹੈ ਜੀ।
ਹਾਂਜੀ, ਠੀਕ ਹੈ।
ਭੱਠੀ ਪਿੱਛੋਂ ਮਿਲਿਆ ਹਰ ਕਾ ਭੱਠ, ਜਿਸ ਕਰਮ ਰੋਗ ਦਿੱਤਾ ਮਿਟਾਈਆ। ਇੱਕੋ ਵਾਰ ਦੁਈ ਦਵੈਤ ਕਿਰਿਆ ਅੰਦਰ ਦਿੱਤੀ ਕੱਟ, ਜੋਤੀ ਅਗਨੀ ਜੋਤੀ ਲੰਬੂ ਅਗਨੀ ਲਾਈਆ। ਨਿਰਮਲ ਨੂਰ ਜੋਤ ਕਰ ਪ੍ਰਕਾਸ਼, ਸਾਚਾ ਪੜਦਾ ਦੇ ਅਠਾਈਆ। ਜੋਤੀ ਜੋ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਦ ਦੇਵਣਹਾਰ ਵਡਿਆਈਆ। ਡਾਹੀ ਅੱਗ ਦਾ ਮਿਲਿਆ ਬਦਲਾ, ਹਰਿ ਅੰਤਰ ਖੋਜ ਖਜਾਇਂਦਾ। ਇਹ ਤੇਰਾ ਪਿਛਲਾ ਸਾਥ ਸਗਲਾ, ਜੋ ਸਗਮਾਂ ਨਾਲ ਲਿਆਇਂਦਾ। ਅੱਗੇ ਰਹਿਣਾ ਦੱਸੇ ਅਗਲਾ, ਭੇਵ ਭੇਦ ਆਪ ਖਲਾਇਂਦਾ। ਜਨ ਭਗਤਾਂ ਲੇਖੇ ਲਾਇਆ ਸੱਚਖੰਡ ਦਵਾਰ ਬੰਗਲਾ, ਬਾਪ ਬੱਪੜਾ ਕੋਈ ਉੱਥੇ ਰਹਿਣ ਨਾ ਪਾਇਂਦਾ। ਜੋਤੀ ਜੋ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਦੇ ਆਪਣਾ ਖੇਲ ਵਿਖਾਇਂਦਾ। ਵੇਖ ਖੇਲ ਹਰ ਕਰਤਾ ਕਰਮ ਕਰੇ ਅਜਾਗਰ, ਸਿੰਘ ਅਜਾਗਰ ਦੇ ਵਡਿਆਈਆ। ਉੱਠ ਵੇਖ ਤੇਰੇ ਪਿਛਲੇ ਯਾਰ ਬਣ ਕੇ ਆਏ ਸਦਾਗਰ, ਰਾਮ ਸਿੰਘ ਫੇਰਾ ਪਾਈਆ।
ਇਹ ਰਾਮ ਸਿੰਘ ਜਿਹਦਾ ਬਤਕ ਦਾ ਜਾਮਾ ਸੀ ਜੀ ਫਿਰੋਜ਼ਪੁਰ ਵਾਲੇ, ਜਿਹਦੇ ਨਾਲ ਉਹਦੇ ਮਿੱਤਰ ਪੁੱਤਰ ਸ਼ਤਰੂ ਜਾਤਰ ਸੋਹਣਾ ਸੰਗ ਬਣਾਈਆ। ਦਰਬਾਨ ਸੁਪੁੱਤਰੀ ਕਰਨ ਆਈ ਖਾਤਰ ਨੂੰ ਚੰਦੂ ਮਿਲੀ ਵਡਿਆਈਆ। ਉਹ ਮੈਂਡਕ ਮੱਛੀ ਲੰਘ ਕੇ ਆਇਆ ਪਾਤਣ, ਜਿਹਦਾ ਲੇਖਾ ਅਰਜਨ ਗਿਆ ਜਣਾਈਆ। ਜੋਤੀ ਜੋ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰ ਠਾਂਡਾ ਦੇ ਜਣਾਈਆ। ਅੱਗ ਕਹੇ ਮੈਂ ਹੋ ਗਈ ਠੰਡੀ, ਕਾਸਟ ਵਿੱਚੋਂ ਨਜ਼ਰ ਕਿਸੇ ਨਾ ਆਈਆ। ਜਿਸ ਵੇਲੇ ਜਨ ਭਗਤਾਂ ਦੀ ਮੈਨੂੰ ਆਈ ਸੁਗੰਧੀ, ਮੈਂ ਸੁੰਘ ਕੇ ਖੁਸ਼ੀ ਮਨਾਈਆ। ਜਾਂਦੇ ਮਾਹੀ ਕੋਲੋਂ ਇੱਕ ਵਸਤ ਮੰਗੀ, ਮੰਗਤ ਹੋ ਕੇ ਝੋਲੀ ਡਾਈਆ। ਜਦੋਂ ਮੁੜ ਕੇ ਫੇਰ ਆਪਣੇ ਪਤਨ ਲੰਘੀ, ਪਿਛਲਾ ਪੰਧ ਚੁਕਾਈਆ। ਉਸ ਵੇਲੇ ਮੈਨੂੰ ਨਿਮਸਕਾਰ ਕਰਨ ਦੇਵੀਂ ਆਪਣੇ ਚਰਨ ਨੰਗੀ, ਜੋ ਜਲ ਧਾਰਾ ਵਿੱਚ ਰਖਾਈਆ। ਜਿਸ ਪਾਣੀ ਨੇ ਲੇਖ ਚੁਕਾਇਆ ਬ੍ਰਾਹਮਣ ਪਖੰਡੀ, ਨਾਤਾ ਲਾਲੋ ਨਾਲੋਂ ਜੜ ਜੜਾਈਆ, ਨਾਤਾ ਲਾਲੋ ਨਾਲ ਜੜਾਈਆ। ਉਥੇ ਤੇਰੇ ਜਾਂਦਿਆਂ ਨੂੰ ਆਈ ਹੋਵੇ ਗੰਗੀ, ਗੋਦਾਵਰੀ ਜਮਨਾ ਸੁਰਤੀ ਬਣ ਕੇ ਪਾਂਧੀ ਆਪਣਾ ਪੰਧ ਮੁਕਾਈਆ। ਤੂੰ ਹੀ ਤੂੰ ਹੀ ਢੋਲਾ ਹੋਵੇ ਗਾਉਂਦੀ, ਗਾ ਗਾ ਸ਼ੁਕਰ ਮਨਾਈਆ। ਉਸ ਤੋਂ ਅੱਗੇ ਇੱਕ ਰਾਹਣ ਜਿਸ ਦੇ ਅੰਦਰ ਮੈਂ ਵਸੇਰਾ ਰਖਾਂਦੀ, ਆਪਣਾ ਡੇਰਾ ਲਾਈਆ। ਮੈਨੂੰ ਵੇਲਾ ਵਕਤ ਯਾਦ ਉਹ ਜਿਸ ਵੇਲੇ, ਉਹ ਜਿਸ ਵੇਲੇ ਤੇਰੇ ਪ੍ਰੇਮ ਪਿਆਰ ਅੰਦਰ ਮੇਰੀ ਖੁੱਲ ਗਈ ਪਰਾਂਦੀ, ਮੈਂਡੀ ਸੀਸ ਨਜ਼ਰ ਕੋਈ ਨਾ ਆਈਆ। ਮੈਂ ਦਸ਼ਰਥ ਦੁਆਰੇ ਦੀ ਬਾਂਦੀ, ਨਕਈਆ ਆਪਣਾ ਨਾਮ ਜਣਾਈਆ। ਜਿਸ ਵੇਲੇ ਮੈਂ ਸੰਗਤ ਵੇਖੀ ਜਾਂਦੀ, ਜਾਂਦੀ ਜਾਂਦੀ ਵੇਰਾਂ ਚਰਨ ਧੂੜ ਚੁੱਕ ਕੇ ਮਸਤਕ ਲਾਈਆ। ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਭ ਦੇ ਲੇਖੇ ਪੂਰ ਕਰਾਈਆ। ਜੋਤੀ ਜੋ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸਭ ਦੇ ਲੇਖੇ ਪੂਰ ਕਰਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਖਸ਼ ਲਈ ਸੱਚੇ ਪਾਤਸ਼ਾਹ, ਗਲਤੀਆਂ ਭੁੱਲਾਂ ਮਾਫ ਕਰ, ਤੇਰਾ ਹੀ।